ਆਮ ਆਦਮੀ ਪਾਰਟੀ ਨੇ ਸੋਚਿਆ ਵੀ ਨਹੀਂ ਹੋਣਾ ਕਿ ਸਾਡਾ ਐਮਪੀ Sushil Kumar Rinku, ਜਦੋਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਪ੍ਰਚਾਰ ਕਰਦੀ ਸੀ, ਉਹ ਪ੍ਰਚਾਰ ਪੰਜਾਬ ਦੇ ਵਿੱਚ ਹੋਵੇ, ਹਰਿਆਣਾ ਦੇ ਵਿੱਚ ਹੋਵੇ, ਦਿੱਲੀ ਦੇ ਵਿੱਚ ਹੋਵੇ, ਗੁਜਰਾਤ ਦੇ ਵਿੱਚ ਹੋਵੇ, ਜਿੱਥੇ ਜਿੱਥੇ ਆਮ ਆਦਮੀ ਪਾਰਟੀ ਨੇ ਚੋਣਾਂ ਲੜੀਆਂ ਜਾਂ ਫਿਰ ਚੋਣਾਂ ਲੜਨਾ ਚਾਹੁੰਦੀ ਆਮ ਆਦਮੀ ਪਾਰਟੀ, ਉੱਥੇ ਗੱਲ ਰੱਖਦੀ ਹੁੰਦੀ ਸੀ ਪਾਰਟੀ ਕਿ ਅਸੀਂ ਨੈਸ਼ਨਲ ਪਾਰਟੀ ਹਾਂ, ਅਸੀਂ ਕਿਸੇ ਸੂਬੇ ਦੇ ਵਿੱਚ ਸੀਮਤ ਨਹੀਂ ਹੈਗੇ, ਅਸੀਂ ਨੈਸ਼ਨਲ ਪਾਰਟੀ ਹਾਂ, ਸਾਡਾ ਨੈਸ਼ਨਲ ਆਧਾਰ ਹੈ। ਦਿੱਲੀ ਦੇ ਵਿੱਚ ਸਾਡੀ ਸਰਕਾਰ ਹੈ, ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ, ਪੰਜਾਬ ਦੇ ਵਿੱਚੋਂ ਰਾਜ ਸਭਾ ਮੈਂਬਰ ਸਾਡੇ ਕੋਲ ਨੇ ਤੇ ਇੱਕ ਮੈਂਬਰ ਪਾਰਲੀਮੈਂਟ ਜਲੰਧਰ ਤੋਂ ਸਾਡੇ ਕੋਲ ਨੇ। ਇੱਕੋ ਇੱਕ ਐਮਪੀ ਸੀ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦਾ। ਹੁਣ ਆਮ ਆਦਮੀ ਪਾਰਟੀ ਦਾ ਉਹ ਐਮਪੀ BJP ਪਾਰਟੀ ਜੁਆਇਨ ਕਰ ਗਿਆ। ਆਮ ਆਦਮੀ ਪਾਰਟੀ ਜਿਸ ਗੱਲ ਦੇ ਉੱਪਰ ਮਾਣ ਕਰਦੀ ਸੀ ਕਿ ਸਾਡਾ ਲੋਕ ਸਭਾ ਦੇ ਵਿੱਚ ਇੱਕ ਐਮਪੀ ਹੈ, ਨਵੀਂ ਸਾਡੀ ਪਾਰਟੀ ਹੈ, ਲੋਕ ਸਭਾ ਦੇ ਵਿੱਚ ਸਾਡਾ ਖਾਤਾ ਖੁੱਲਿਆ ਹੋਇਆ। 14 ਦੇ ਵਿੱਚ 4 ਐਮਪੀ ਪੰਜਾਬ ਨੇ ਦਿੱਤੇ, 2 ਲੱਖ ਤੋਂ ਵੱਧ ਵੋਟਾਂ ਦੇ ਨਾਲ ਮਾਨ ਸਾਹਿਬ ਜਿੱਤੇ ਸੰਗਰੂਰ ਤੋਂ, ਤੇ 19 ਦੇ ਵਿੱਚ ਮਾਨ ਸਾਹਿਬ ਫਿਰ ਐਮਪੀ ਬਣਦੇ ਨੇ ਸੰਗਰੂਰ ਤੋਂ, ਲੋਕ ਸਭਾ ਦੇ ਵਿੱਚ ਬੈਠਦੇ ਨੇ, 1.25 ਲੱਖ ਦਾ ਮਾਰਜਨ ਉਸ ਸਮੇਂ ਹੁੰਦਾ। ਤੇ ਹੁਣ ਇੱਕ ਐਮਪੀ ਸੀ Sushil Kumar Rinku, Rinku ਸਾਹਿਬ ਚਲੇ ਗਏ ਹੁਣ BJP ਦੇ ਵਿੱਚ। ਕਾਰਨ ਕੋਈ ਠੋਸ ਸਾਹਮਣੇ ਨਹੀਂ ਆਇਆ। ਰਿੰਕੂ ਸਾਹਿਬ ਨੇ ਕਿਹਾ ਕਿ ਪਾਰਟੀ ਨੇ ਪਿੱਠ ਦੇ ਉੱਪਰ ਸਾਡੀ ਹੱਥ ਨਹੀਂ ਰੱਖਿਆ, ਅਸੀਂ ਜਿਸ ਤਰੀਕੇ ਦੀ ਡਿਵੈਲਪਮੈਂਟ ਮੈਂ ਜਲੰਧਰ ਦੇ ਲਈ ਚਾਹੁੰਦਾ ਸੀ ਉਹ ਗੱਲ ਬਣੀ ਨਹੀਂ। ਨਾਲ ਨਾਲ ਉਹ ਆਪਣਾ ਜਿਹੜਾ ਇੱਕ ਐਮਐਲਏ ਨੇ ਉਹਨਾਂ ਦੇ ਹਲਕੇ ਦਾ ਹੀ ਹੈ Sheetal Angural, ਉਹਨੂੰ ਲੈ ਕੇ ਵੀ ਚਲੇ ਗਏ। ਦਲ ਬਦਲੀਆਂ ਦਾ ਦੌਰ ਹੈ, ਕੋਈ ਵੱਡੀ ਇਹਦੇ 'ਚ ਉਹ ਤਾਂ ਰੋਕਟ ਸਾਇੰਸ ਤਾਂ ਹੈ ਨਹੀਂ ਕਿ ਆਖਰ ਸਭ ਕੁਝ ਕਿਉਂ ਹੋਇਆ, ਪੂਰੇ ਦੇਸ਼ ਦਾ ਹੀ ਆਹ ਮਾਹੌਲ ਹੈ। ਥੋੜ੍ਹਾ ਜਿਹਾ ਇੱਥੇ ਪੰਜਾਬ ਦੇ ਵਿੱਚ ਇਸ ਕਰਕੇ ਮਹੱਤਵਪੂਰਨ ਇਹ ਗੱਲ ਬਣ ਜਾਂਦੀ ਹੈ ਕਿ ਰੂਲਿੰਗ ਧਿਰ ਹੈ ਆਮ ਆਦਮੀ ਪਾਰਟੀ, ਤੇ ਰੂਲਿੰਗ ਧਿਰ ਦੇ ਦੋ ਬੰਦਿਆਂ ਦਾ ਚਲੇ ਜਾਣਾ ਕਿਤੇ ਨਾ ਕਿਤੇ ਵੱਡੇ ਜਿਹੜੇ ਸਵਾਲ ਹੈ ਸਵਾਲ ਖੜੇ ਕਰਦਾ। ਵੈਸੇ ਕਾਂਗਰਸ ਦੇ ਵਿੱਚੋਂ ਨਿੱਤ ਬੰਦੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ, ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਹੋ ਰਿਹਾ ਦੂਜੇ ਪਰਿਵਾਰਾਂ ਦੇ ਵਿੱਚੋਂ ਮੈਂਬਰ ਲੈ ਕੇ, ਪਰ ਉਹ ਗੱਲ ਕਿਤੇ ਨਾ ਕਿਤੇ ਸਮਝ ਦੇ ਵਿੱਚ ਆਉਂਦੀ ਹੈ ਕਿ ਸਰਕਾਰ ਨਹੀਂ ਹੈ ਕਾਂਗਰਸ ਦੀ ਪੰਜਾਬ ਦੇ ਵਿੱਚ, ਤੇ ਵਰਕਰਾਂ ਨੂੰ ਲੱਗਦਾ ਹੋਣਾ ਕਿ ਪੰਜਾਬ ਦੇ ਵਿੱਚ ਸਾਡੀ ਲੀਡਰਸ਼ਿਪ ਦਾ ਆਪਸੀ ਕਲੇਸ਼ ਹੈ ਤੇ ਸੈਂਟਰ ਦੇ ਵਿੱਚ BJP ਭਾਰੀ ਲੱਗਦੀ ਹੈ, ਇਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਚੱਲੀਏ, 2-3 ਸਾਲ ਆਪਾਂ ਆਰਾਮ ਦੇ ਨਾਲ ਗੱਡੀ ਆਪਣੇ ਚੰਮ ਦੀਆਂ ਚਲਾਈਏ, ਉਸ ਤੋਂ ਬਾਅਦ ਦੇਖ ਲਾਂਗੇ ਕਿਹੜੀ ਪਾਰਟੀ ਦੀ ਸਰਕਾਰ ਬਣੂਗੀ, ਆਪਾਂ ਉਸ ਪਾਰਟੀ ਦੇ ਵਿੱਚ ਚਲੇ ਜਾਵਾਂਗੇ। ਜਿਵੇਂ ਰਿੰਕੂ ਜੀ ਕਰਕੇ ਪਹਿਲਾਂ ਕਾਂਗਰਸ ਤੋਂ ਲਏ ਉਧਾਰੇ ਆਮ ਆਦਮੀ ਪਾਰਟੀ ਨੇ, ਤੇ ਹੁਣ BJP ਨੇ ਆਮ ਆਦਮੀ ਪਾਰਟੀ ਦੇ ਉਧਾਰੇ ਐਮਪੀ ਲੈ ਲਏ, ਕਹਿੰਦੇ ਕਿ ਸਾਡੇ ਵੱਲੋਂ ਲੜ ਲਓ।
ਕਾਂਗਰਸ ਦੇ ਵਿੱਚ ਤੋਂ ਤੁਸੀਂ ਬੈਠਣਾ ਚਾਹੁੰਦੇ ਸੀ, ਆਮ ਆਦਮੀ ਪਾਰਟੀ ਦਾ ਸਵਾਦ ਤੁਸੀਂ ਦੇਖ ਲਿਆ ਉਸ ਪਾਰਟੀ ਦੇ ਵਿੱਚੋਂ ਬੈਠ ਕੇ, ਇੱਕ ਵਾਰ ਸਵਾਦ ਸਾਡੀ ਪਾਰਟੀ ਰਾਹੀਂ ਵੀ ਦੇਖ ਲਓ ਤੁਸੀਂ ਲੋਕ ਸਭਾ ਦੇ ਵਿੱਚ ਜਾ ਕੇ। ਤੇ ਇੱਦਾਂ ਹੀ ਹੋਰ ਪਾਰਟੀਆਂ ਦੇ ਵਿੱਚੋਂ ਵੀ ਬੰਦੇ ਜਿਹੜੇ ਹੈਗੇ ਨੇ, ਕੋਈ ਇੱਧਰ ਚਲਾ ਜਾਂਦਾ, ਕਦੇ ਕੋਈ ਉੱਧਰ ਚਲਾ ਜਾਂਦਾ। ਲੋਕ ਸੇਵਾ ਹੁੰਦੀ ਹੈ ਸਾਰੀ ਇਹ, ਕਿਉਂਕਿ ਇੱਕ ਪਾਸੇ ਲੋਕਾਂ ਦੀ ਜਦੋਂ ਸੇਵਾ ਨਹੀਂ ਹੁੰਦੀ ਹੈ ਤਾਂ ਉਹ ਸੇਵਾ ਕਰਨ ਦੇ ਲਈ ਦੂਜੇ ਪਾਰਟੀ ਦੇ ਵਿੱਚ ਫਿਰ ਜਾਣਾ ਪੈਂਦਾ ਹੀ ਹੈ। ਸੋ ਅੱਜ ਦੀ ਗੱਲ ਕਰਾਂਗੇ, ਮੇਰੇ ਨਾਲ ਸੀਨੀਅਰ ਜਰਨਲਿਸਟ Parminder Singh Raipur ਨੇ। ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਗੁਰਜਿੰਦਰ ਜੀ।
ਜੀ, ਇੱਕੋ ਇੱਕ ਐਮਪੀ ਸੀ ਪਰਮਿੰਦਰ ਜੀ, ਉਹ ਚਲੇ ਗਿਆ ਆਮ ਆਦਮੀ ਪਾਰਟੀ ਦਾ ਜੀ।
ਇੱਥੇ ਨਾ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਗੁਰਜਿੰਦਰ ਜੀ, ਥੋੜ੍ਹਾ ਜਿਹਾ ਆਪਾਂ ਚਾਹੁੰਦੇ ਹਾਂ ਕਿ ਆਪਣੇ ਵੱਲੋਂ ਇੱਕ ਸੁਨੇਹਾ ਜਿਹੜਾ ਲੋਕਾਂ ਤੱਕ ਪਹੁੰਚਾਈਏ, ਲੋਕਾਂ ਨੂੰ ਦੱਸੀਏ ਕਿ ਸਭ ਤੋਂ ਪਹਿਲੀ ਗੱਲ ਤਾਂ ਹੈ ਕਿ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ, ਜਿਹੜੀ ਆਪਾਂ ਆਮ ਦੇਖਦੇ ਹਾਂ ਪਿੰਡ ਪੱਧਰ ਤੋਂ ਛੋਟੀ ਇਕਾਈ ਹੈ ਨਾ ਲੋਕਤੰਤਰ ਦੀ, ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਨੇ ਉੱਥੋਂ ਲੈ ਕੇ ਆ ਵੱਡੇ ਚਾਹੇ ਐਮਪੀ ਚੋਣਾਂ ਨੇ ਜਾਂ ਚਾਹੇ ਵਿਧਾਨ ਸਭਾ ਦੀਆਂ ਨੇ, ਉਹਨਾਂ ਤੱਕ ਚਲੇ ਜਾਈਏ ਤਾਂ ਉਹ ਅਸੀਂ ਲੀਡਰਾਂ ਦੇ ਪਿੱਛੇ ਲੱਗ ਕੇ ਨਾ ਆਪਸੀ ਵੈਰ ਪਾਲ ਲੈਂਦੇ ਹਾਂ।
ਜੀ ਜੀ।
ਉਹ ਵੈਰ ਕਿਤੇ ਕਦੇ ਮਤਲਬ ਕਈ ਥਾਈਂ ਦੇਖਣ ਨੂੰ ਮਿਲਦਾ ਕਿ ਕਤਲ ਤੱਕ ਹੋ ਜਾਂਦੇ ਨੇ, ਲੱਤਾਂ ਬਾਹਾਂ ਤੋੜ ਦਿੰਦੇ ਆ, ਸਾਰੀ ਉਮਰ ਵੈਰ ਵਿਰੋਧ ਚੱਲਿਆ ਰਹਿੰਦਾ। ਤਾਂ ਅਸੀਂ ਆਪਾਂ ਆਪਣੇ ਚੈਨਲ ਰਾਹੀਂ ਆਹ ਇੱਕ ਸੁਨੇਹਾ ਲੋਕਾਂ ਨੂੰ ਦੇਣਾ ਚਾਹੁੰਦਾ ਕਿ ਇਹ ਕੁਰਸੀ ਦੇ ਲਾਲਚੀ ਲੀਡਰਾਂ ਪਿੱਛੇ ਕਿਸੇ ਵੀ ਪਾਰਟੀ ਦੇ ਆ, ਆਪਾਂ ਕਿਸੇ ਇੱਕ ਪਾਰਟੀ ਨੂੰ ਨਹੀਂ ਕਹਿ ਰਹੇ ਇੱਥੇ ਕੋਈ ਉਹਦਾ ਚਲਾ ਗਿਆ ਉਹਦਾ ਆ ਗਿਆ ਇਹਦਾ, ਕਿਸੇ ਵੀ ਪਾਰਟੀ ਦੇ ਕਿਸੇ ਵੀ ਲੀਡਰ ਪਿੱਛੇ ਲੱਗ ਕੇ ਅਸੀਂ ਆਪਸੀ ਸਾਂਝ ਹੈ ਜਿਹੜੀ ਭਾਈਚਾਰਕ ਸਾਂਝ ਹੈ ਸਾਡੇ ਸਮਾਜ ਦੀ, ਉਹਨੂੰ ਨਾ ਖਤਮ ਕਰੀਏ। ਜਿਹੜੇ ਇੱਕ ਰਿਸ਼ਤਾ ਇਨਸਾਨ ਦਾ ਇਨਸਾਨ ਨਾਲ ਹੈ ਉਹਨੂੰ ਸਮਝੀਏ। ਗੁਆਂਢ ਦੇ ਵਿੱਚ ਰਹਿੰਦਾ ਹੋਇਆ ਕੋਈ ਵੀ ਹੈ, ਕਿਸੇ ਵੀ ਧਰਮ ਜ਼ਾਤ ਦਾ ਹੈਗਾ, ਉਹੀ ਕੰਮ ਆਉਂਦਾ ਹੁੰਦਾ ਜਾਂ ਆਪਣੇ ਰਿਸ਼ਤੇ ਕੰਮ ਆਉਂਦੇ ਨੇ, ਉਹਨਾਂ ਰਿਸ਼ਤਿਆਂ ਨੂੰ ਬਣਾਈ ਰੱਖੀਏ ਤਾਂ ਕਿ ਇਹਨਾਂ ਪਿੱਛੇ ਲੱਗ ਕੇ ਜੋ ਸਾਡਾ ਸਮਾਜ ਹੈ, ਜਿੱਥੇ ਅਸੀਂ ਆਪਣੇ ਭਵਿੱਖ ਜਾਣੀ ਕਿ ਸਾਡੇ ਬੱਚਿਆਂ ਨੂੰ ਅਸੀਂ ਤੋਰਨਾ ਚਾਹੁੰਦੇ ਹਾਂ ਕਿਸੇ ਪਾਸੇ ਜਾਂ ਚੰਗੀ ਸੇਧ ਦੇਣਾ ਚਾਹੁੰਦੇ ਹਾਂ, ਉਹ ਬਰਕਰਾਰ ਰਹੇ, ਉਹਦੇ ਵਿੱਚ ਚੰਗੇ ਮਾਹੌਲ ਦੇ ਵਿੱਚ ਅਸੀਂ ਆਪ ਰਹਿ ਸਕੀਏ ਅਤੇ ਸਾਡੇ ਬੱਚਿਆਂ ਵਾਸਤੇ ਉਹ ਚੰਗਾ ਮਾਹੌਲ, ਉਹ ਚੰਗਾ ਵਾਤਾਵਰਨ ਬਣਿਆ ਰਹੇ। ਦੂਜੀ ਗੱਲ ਇੱਥੇ ਆਪਾਂ ਸ਼ੁਰੂ ਕਰ ਲੈਂਦੇ ਹਾਂ ਹੁਣ ਵੀ ਦਲ ਬਦਲੂ ਹੁੰਦੇ ਨੇ।
ਜੀ
ਇਹਦੇ ਵਿੱਚ ਇੱਕ ਹੋਰ ਨਵੀਂ ਗੱਲ ਇਹ ਕਰਨੀ ਚਾਹੁੰਦੇ ਹਾਂ ਕਿ ਜੇ ਕਿਸੇ ਤਰ੍ਹਾਂ ਦਾ ਕੋਈ ਲਾਅ ਇੱਦਾਂ ਆ ਜਾਵੇ ਹੈ ਨਾ,
ਜੀ,
ਸੋਚਣਾ ਚਾਹੀਦਾ ਸਾਰਿਆਂ ਨੂੰ ਹੀ, ਲੋਕਾਂ ਨੂੰ ਵੀ ਆਵਾਜ਼ ਉਠਾਉਣੀ ਚਾਹੀਦੀ ਆ ਵੀ ਕੋਈ ਬੰਦਾ ਜਦੋਂ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਆਉਂਦਾ ਹੈ, ਕਿਸੇ ਵੀ ਪਾਰਟੀ 'ਚੋਂ ਆਉਂਦਾ ਹੈ, ਕਿਸੇ ਪਾਰਟੀ 'ਚ ਜਾਂਦਾ ਹੈ, ਤਾਂ ਉਹਦੇ ਲਈ ਕਿੱਦਾਂ ਦਾ ਲਾਅ ਜ਼ਰੂਰ ਹੋਣਾ ਚਾਹੀਦਾ ਹੈ, ਫੋਰਮ ਕਰ ਦੇਣਾ ਚਾਹੀਦਾ ਕਿ ਘੱਟੋ ਘੱਟ ਇੰਨਾ ਕੁ ਸਮਾਂ ਤਾਂ ਉਸ ਪਾਰਟੀ ਨਾਲ ਜੁੜਿਆ ਰਹਿਣਾ ਚਾਹੀਦਾ, 5 ਸਾਲ, 10 ਸਾਲ, 7 ਸਾਲ ਇੱਦਾਂ ਦਾ ਸਮਾਂ ਬੰਨ੍ਹ ਦੇਣਾ ਚਾਹੀਦਾ, ਚਾਹੇ ਉਹ ਸੱਤਾ ਧਿਰ 'ਚ ਜਾਵੇ ਚਾਹੇ ਸੱਤਾ ਧਿਰ 'ਚੋਂ ਆਵੇ।
ਜੀ ਜੀ।
ਵੀ ਜਿੱਥੇ ਗਏ ਆ ਤਾਂ ਘੱਟੋ ਘੱਟ ਇੱਕ ਜਾਂ ਦੋ ਟਰਮ ਆ।
ਐਂਟੀ ਡਿਫੈਕਸ਼ਨ ਹੈਗਾ ਜੀ।
ਉਹ ਲਾਗੂ ਕਿੱਥੇ ਹੁੰਦਾ ਦੇਖੋ ਤੁਸੀਂ, ਕਿਹੜੀਆਂ ਸ਼ਰਤਾਂ ਕਿੰਨੀਆਂ ਕੁ ਨੇ ਉਹਨਾਂ ਦੀਆਂ, ਉਹ ਇੰਨੀਆਂ ਕੁ ਬਣਦੀਆਂ ਕਿ ਬੰਦਾ ਉਹਦੇ ਚੋਂ ਨਿਕਲ ਜਾਂਦਾ।
ਜੀ ਜੀ ਜੀ
ਜਿਵੇਂ ਹੁਣ ਮਹਾਰਾਣੀ ਪ੍ਰਨੀਤ ਹੋਣੀ, ਜਿਹੜੀ ਸ਼੍ਰੀਮਤੀ ਪ੍ਰਨੀਤ ਕੌਰ ਕੈਪਟਨ ਅਮਰਿੰਦਰ ਸਿੰਘ ਦੇ ਘਰੋਂ ਹੈ, ਜਾਂ ਰਵਨੀਤ ਬਿੱਟੂ ਹੈ, ਜਿੱਦਾਂ ਇਹ ਗਏ ਨੇ ਕੋਡ ਆਫ ਕੰਡਕਟ, ਠੀਕ ਹੈ, ਉਹੀ ਗੱਲ ਕਰਦਾ ਵਿੱਚ ਰਹਿ ਕੇ ਜਦੋਂ ਹੁਣ ਉਹਨਾਂ ਨੂੰ ਪਤਾ ਹੈ ਵੀ ਸਾਡੇ ਤੇ ਇਹ ਇਸ ਤਰ੍ਹਾਂ ਦਾ ਐਕਟ ਹੋ ਜਾਣਾ ਜਾਂ ਸਾਡੇ ਤੋਂ ਲਾਗੂ ਹੋਣੀ ਹੈ ਚੀਜ਼, ਅਸੀਂ ਉਹ ਤੋਂ ਬਚਾਅ ਕਰ ਲੈਣੇ।
ਜੀ, ਜੀ, ਇਹਨਾਂ ਨੇ ਛੱਡੀ ਨਹੀਂ ਸੀ ਨਾ ਪਾਰਟੀ, ਵਿੱਚੇ ਰਹੇ ਸੀ। ਜੀ ਜੀ
ਉਹ ਕਿਸੇ ਵੀ ਸਮੇਂ ਜਾਵੇ, ਕੋਈ ਬੰਦਾ ਦਲ ਬਦਲੇ ਤਾਂ ਉਹਦੇ ਲਈ ਇੱਕ ਤੈਅ ਕਰ ਦੇਣਾ ਚਾਹੀਦਾ ਕਿ ਇੰਨਾ ਕੁ ਸਮਾਂ ਤਾਂ ਤੁਸੀਂ ਇਸ ਪਾਰਟੀ 'ਚ ਰਹਿਣਾ ਪਊਗਾ, ਫਿਰ ਤੁਹਾਨੂੰ ਜਿਹੜੀ 'ਚ ਜਾਓਗੇ ਉਹ ਬੰਨ੍ਹ ਦੇਣਾ ਚਾਹੀਦਾ ਇੱਕ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਦੇ ਨੇ ਇਹ, ਲੋਕਾਂ ਦੇ ਵਿਸ਼ਵਾਸ ਨਾਲ ਖੇਡਦੇ ਨੇ, ਲੋਕ ਜਿਤਾ ਕੇ ਭੇਜਦੇ ਨੇ ਕਿ ਤੁਸੀਂ ਸਾਡੇ, ਅਸੀਂ ਤੁਹਾਡੇ ਤੇ ਵਿਸ਼ਵਾਸ ਕੀਤਾ, ਤੁਸੀਂ ਸਾਡੇ ਇਸ ਪਾਰਟੀ 'ਚ ਰਹਿ ਕੇ ਸਾਡਾ ਕੰਮ ਕਰੋਗੇ, ਤੇ ਉਹ ਫਿਰ ਨਾਲ ਨਾਲ ਲੋਕਾਂ ਨੂੰ ਧੋਖਾ ਦੇ ਕੇ ਪਰੇ ਹੋ ਜਾਂਦੇ ਨੇ।
ਜੀ ਜੀ ਜੀ।
ਹੁਣ ਆ ਗਈ ਗੱਲ ਵੀ ਦਲ ਬਦਲ ਰਹੇ ਨੇ ਜੀ, ਔਰ ਰਿੰਕੂ ਹੋਣੀ ਬਦਲ ਗਏ ਜੇ ਇਹ ਜਾਂ ਹਾਂ Sheetal Angural ਹੋਰੀ ਚੱਲ ਗਏ।
Sheetal Angural ਜੀ
ਹੁਣ ਇੱਥੇ ਗੱਲ ਇਹ ਹੈ ਕਿ ਇੱਕ ਬੰਦਾ ਅੱਜ ਕਹਿ ਰਿਹਾ MP ਹੋਣ ਦੇ ਬਾਵਜੂਦ ਵੀ ਮੇਰੀ ਪਿੱਠ ਤੇ ਹੱਥ ਨਹੀਂ ਰੱਖਿਆ ਸਰਕਾਰ ਨੇ।
ਜੀ।
ਥੋੜੇ ਦਿਨ ਪਹਿਲਾਂ ਉਹ ਇਹ ਗੱਲ ਉਹਨੂੰ ਚੇਤੇ ਹੀ ਨਹੀਂ ਸੀ ਕਿ ਮੇਰੀ ਪਿੱਠ ਤੇ ਹੱਥ ਨਹੀਂ ਰੱਖਿਆ, ਉਹ ਕਹਿੰਦਾ ਸੀ ਜਾਣਾ ਹੀ ਨਹੀਂ BJP ਵਿੱਚ।
ਜੀ
ਜਿਹੜਾ ਨਾਅਰਾ ਦਿੱਤਾ ਸੀ ਉਹ ਮੇਰੇ ਖਿਆਲ ਇਹਨਾਂ ਨੇ ਦਿੱਤਾ ਸੀ ਨਾ, ਉਹ ਸਾਡਾ ਕੰਮ ਬੋਲਦਾ ਵੀ ਕੰਮ ਬੋਲਦੇ ਤੇ ਅਸੀਂ ਕੰਮ ਦੇ ਨਾਂ ਤੇ ਵੋਟਾਂ ਮੰਗਾਂਗੇ, ਕੰਮ ਕਰਾਂਗੇ।
ਜੀ ਜੀ।
ਤੇ ਐਂਡ ਤੱਕ ਯਾਨੀ ਕਿ ਜਦੋਂ ਤੱਕ BJP ਜੁਆਇਨ ਨਹੀਂ ਹੋਈ ਸੀ ਉਦੋਂ ਤੱਕ ਰੌਲਾ ਪਿਆ ਸੀ ਵੀ ਰਿੰਕੂ, ਸੁਸ਼ੀਲ ਰਿੰਕੂ ਜਾਊਗਾ ਜੀ, ਠੀਕ ਹੈ, ਪਾਰਟੀ ਛੱਡੂਗਾ, ਤਾਂ ਉਦੋਂ ਤੱਕ ਇਹ ਕਹਿੰਦੇ ਸੀ ਕਿ ਨਹੀਂ, ਸਾਡਾ ਵਿਸ਼ਵਾਸ ਹੈ ਜੀ ਪਾਰਟੀ 'ਚ, ਅਸੀਂ ਇਹਦੇ ਨਾਲ ਜੁੜੇ ਰਹਾਂਗੇ, ਸਾਡਾ BJP ਜਾਣ ਦਾ ਕੋਈ ਉਹ ਨਹੀਂ। ਉਸ ਤੋਂ ਪਹਿਲਾਂ ਤੁਸੀਂ ਦੇਖਿਆ ਹੀ ਹੋਊਗਾ ਕਿੰਨਾ ਵਿਰੋਧ ਕਰਦੇ ਸੀ, ਲੋਕਤੰਤਰ ਦੀ ਹੱਤਿਆ ਕਰਨ ਵਾਲੀ ਪਾਰਟੀ ਗਰਦਾਨਦੇ ਸੀ BJP ਨੂੰ, ਠੀਕ ਹੈ।
ਜੀ ਜੀ ਜੀ
ਜਿਵੇਂ ਆਪਣਾ ਕਾਂਗਰਸ ਦੇ ਰਾਜ ਕੁਮਾਰ ਚੱਬੇਵਾਲ, ਉਹ ਵਿਧਾਨ ਸਭਾ 'ਚ ਗਏ ਸੀ ਨਾ ਸੰਗਲ ਪਾ ਕੇ,
ਜੀ ਜੀ, ਜੀ ਰਿੰਕੂ ਵੀ ਗਿਆ ਸੀ ਸੰਗਲ ਪਾ ਕੇ ਇੱਥੇ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ।
ਰਿੰਕੂ ਵੀ ਗਿਆ ਸੀ, ਸੇਮ ਚੀਜ਼ ਦੇਖਣ ਨੂੰ ਮਿਲੀ ਹੈ ਨਾ।
ਜੀ।
ਉਧਰ ਉਹਨਾਂ ਨੇ ਜਿਸ ਸਰਕਾਰ ਦੇ ਵਿਰੁੱਧ ਰਾਜ ਕੁਮਾਰ ਚੱਬੇਵਾਲ ਨੇ ਵਿਰੋਧ ਕੀਤਾ ਸੀਗੇ, ਆਹ ਦੇਖੋ ਜੀ ਇੱਥੇ ਸਾਡੀ ਸੁਣਵਾਈ ਨਹੀਂ ਹੋ ਰਹੀ ਜਾਂ ਇਹ ਲੋਕ ਵਿਰੋਧੀ ਪਾਰਟੀ ਆ, ਨਾਲ ਨਾਲ ਦੂਜੇ ਦਿਨ ਆ ਕੇ ਉਸੇ ਪਾਰਟੀ ਨੂੰ ਜੁਆਇਨ ਹੋ ਰਹੇ ਆ।
ਜੀ
ਇੱਦਾਂ ਹੀ ਰਿੰਕੂ ਨੇ ਕੀਤਾ ਸੀਗਾ, ਠੀਕ ਹੈ।
ਜੀ
ਉਹ ਲੋਕਤੰਤਰ ਦੀ ਹੱਤਿਆ ਹੋ ਰਹੀ ਹੈ ਜੀ ਕਹਿ ਕੇ ਰੌਲਾ ਪਾ ਕੇ, ਅੱਜ ਉਹ ਲੋਕਤੰਤਰ ਦੀ ਹੱਤਿਆ ਨਹੀਂ ਹੋਈ, ਅੱਜ ਉੱਧਰ ਚੱਲੇ ਗਏ। ਇੱਦਾਂ ਹੀ ਚਲੋ ਇੱਕ ਗੱਲ ਇਹ ਤੁਸੀਂ ਜਿਵੇਂ ਪਹਿਲਾਂ ਗੱਲ ਕਰ ਰਹੇ ਸੀ ਕਿ ਇਹ ਤਾਂ ਮੰਨਿਆ ਕਿ MP ਸੀਗੇ ਜੀ, ਟਰਮ ਖਤਮ ਹੋ ਰਹੀ ਹੈ ਜਾਂ ਕਿਸੇ ਤਰ੍ਹਾਂ ਨਵੇਂ ਸਿਰੇ ਤੋਂ ਅਗਲਾ ਸੋਚ ਲੈਂਦਾ। ਜਿਹੜਾ ਬੰਦਾ ਸਿਟਿੰਗ MLA ਹੈ,
ਜੀ
Angural ਹੋਰੀ, ਉਹਦੇ ਲਈ ਤਾਂ 3 ਸਾਲ ਅੱਗੇ ਪਏ ਸੀਗੇ, ਸਮਾਂ ਟਰਮ ਪਈ ਹੈ, ਸਰਕਾਰ ਦੇ ਵਿੱਚ ਬੰਦਾ ਹੈਗਾ, ਫਿਰ ਉਹਦੇ ਲਈ ਐਡੀ ਮਜਬੂਰੀ ਕੀ ਬਣ ਗਈ ਕਿ ਉਹ ਪਾਰਟੀ ਛੱਡਣ ਲਈ ਮਜਬੂਰ ਹੋ ਗਿਆ?
ਜੀ।
ਐਡਾ ਕਿੱਡਾ ਕੁ ਦਬਾਅ ਹੈ। ਫਿਰ ਨਾਲ ਦੀ ਨਾਲ ਜਿਹੜਾ ਇੱਕ ਪ੍ਰੈਸ ਕਾਨਫਰੰਸ ਰਾਹੀਂ BJP ਤੇ ਦੋਸ਼ ਲੱਗਦੇ ਨੇ ਕਿ 25 ਕਰੋੜ ਰੁਪਏ ਦੇ ਆਫਰ ਹੈ, 3 ਐਮਐਲਏ ਆ ਕੇ ਅਨਾਉਂਸ ਕਰਦੇ ਨੇ। ਉਹ ਚੀਨਾ ਮੈਡਮ ਹੈਗੀ ਹੈ ਇੱਕ, ਗੋਲਡੀ ਕੰਬੋਜ ਤੇ ਤੀਜਾ ਇੱਕ ਉਹ ਅਮਰਦੀਪ ਸ਼ਾਇਦ ਨਾਮ ਆ ਉਹਨਾਂ ਦਾ।
ਜੀ। ਜੀ।
ਉਹ ਆ ਕੇ ਕਹਿੰਦੇ ਨੇ ਕਿ ਸਾਨੂੰ 25-25 ਕਰੋੜ ਦੇ, ਇੱਕ ਅਮਰਦੀਪ ਦਾ 45 ਕਰੋੜ ਤੱਕ ਦੀ ਗੱਲ ਕਰਦੇ ਕਿ ਸਾਨੂੰ ਆਫਰ ਹੋਇਆ।
ਜੀ।
ਠੀਕ ਹੈ, ਉਹ ਚੀਜ਼ਾਂ ਵੀ ਕਿਤੇ ਨਾ ਕਿਤੇ ਇੱਥੇ ਆ ਕੇ ਫਿਰ ਸਪਸ਼ਟ ਦਿਖਦੀਆਂ ਨੇ ਕਿ ਕੀ ਕੋਈ ਵੀ ਪਾਰਟੀ ਇਸ ਤਰ੍ਹਾਂ ਦੇ ਆਫਰ ਦਿੰਦੀ ਹੈ?
ਜੀ।
ਜੇ ਦਿੰਦੀ ਹੈ ਤੇ ਜਿਹੜੇ ਵਿਕਦੇ ਨੇ ਫਿਰ ਉਹ ਲੋਕਾਂ ਦਾ ਵਿਸ਼ਵਾਸ ਵੇਚ ਕੇ ਜਾਂ ਲੋਕਾਂ ਨਾਲ ਧੋਖਾ ਕਰਕੇ ਦੂਜੇ ਪਾਸੇ ਜਾ ਕੇ ਬਹਿ ਜਾਂਦੇ ਨੇ।
ਨਹੀਂ, ਇਸ ਗੱਲ ਦਾ ਵੀ ਪਰਮਿੰਦਰ ਜੀ ਤੁਸੀਂ ਦੇਖੋ ਨਾ ਕਿ 25 ਕਰੋੜ ਦੇ ਵਿੱਚ ਇੱਕ ਐਮਐਲਏ ਛੱਡ ਕੇ ਚਲਿਆ ਜਾਊਗਾ, ਜਿਹਦੀ ਮੌਜੂਦਾ ਸਰਕਾਰ ਹੈ, ਜਿਹਦੇ ਕੋਲੇ ਆਪਸ਼ਨ ਨੇ ਅੱਗੇ, ਤੇ 3 ਸਾਲ ਹਜੇ ਪੰਜਾਬ ਦੇ ਵਿੱਚ ਪਏ ਨੇ। ਇਹ ਗੱਲ ਵੀ ਮਤਲਬ ਕਿ ਹਜਮ ਨਹੀਂ ਨਾ ਹੁੰਦੀ ਹੈ।
ਹਾਂ, ਇਹਦੇ ਵਿੱਚ
ਚਲੋ ਮੰਨ ਲਿਆ ਆਪਾਂ ਨੇ ਕਿ Sheetal Angural ਸੀ ਐਮਐਲਏ, ਉਹ BJP ਦੇ ਵਿੱਚ ਚਲਿਆ ਗਿਆ, ਉਹਨੇ ਪੈਸੇ BJP ਤੋਂ ਲੈ ਲਏ ਕਿਸੇ ਵੀ ਤਰੀਕੇ ਦੇ ਨਾਲ, ਆਪਾਂ ਮੰਨ ਕੇ ਚੱਲਦੇ ਹਾਂ ਇਸ ਗੱਲ ਨੂੰ। ਇਹ ਤਾਂ ਤਾਂ ਪੋਸੀਬਲ ਹੁੰਦਾ ਕਿ ਜੇਕਰ ਸ਼ੀਤਲ ਨੂੰ ਲੱਗਦਾ ਕਿ ਸਾਡੀ ਸਰਕਾਰ ਹੁਣ ਆਉਣੀ ਨਹੀਂ ਹੈ, ਮੇਰੇ ਤਾਂ ਐਮਐਲਏਸ਼ਿਪ ਦੇ 15-20 ਦਿਨ ਬਚੇ ਨੇ, ਮੈਂ ਕਿਉਂ ਨਾ ਲਾਹਾ ਖੱਟ ਲਵਾਂ, ਚਾਰ ਪੈਸੇ ਲੈ ਲਵਾਂ, ਮੈਂ ਆਪਰੇਸ਼ਨ ਲੋਟਸ ਦਾ ਸ਼ਿਕਾਰ ਹੋ ਜਾਵਾਂ, ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਹੈ। ਪਰ ਇਹ ਗੱਲ ਤਾਂ ਕਿਸੇ ਪੈਮਾਨੇ ਤੇ ਖਰੀ ਉਤਰਦੀ ਨਹੀਂ ਹੈ। ਇੱਕ ਮੌਜੂਦਾ ਐਮਐਲਏ ਜਿਹਦੇ 3 ਸਾਲ ਪਏ ਨੇ, ਤਕੜੀ ਸਰਕਾਰ ਹੈ, ਕਿ ਪੈਸਿਆਂ ਪਿੱਛੇ ਵਿਕ ਜੂਗਾ ਉਹ? ਪੈਸੇ ਤਾਂ ਚਲੋ ਜੇ ਆਪਾਂ ਇਹ ਗੱਲ ਵੀ ਫਿਰ ਪਰਮਿੰਦਰ ਜੀ ਮੰਨ ਲਈਏ ਕਿ ਜੇ ਉਹ ਪੈਸਿਆਂ 'ਚ ਰਿੰਕੂ ਜੀ ਵਿਕ ਵੀ ਗਏ, ਆਪਣਾ ਸ਼ੀਤਲ ਜੀ ਵਿਕ ਵੀ ਗਏ ਪੈਸਿਆਂ ਦੇ ਵਿੱਚ, ਵੀ ਇੰਨੇ ਭ੍ਰਿਸ਼ਟ ਹੈਗੇ ਸੀ ਉਹ ਕਿ 25 ਕਰੋੜ ਉਹਨਾਂ ਨੇ ਚਲੋ ਲੈ ਲਿਆ BJP ਕੋਲੋਂ, ਪਰ 25 ਕਰੋੜ ਦਾ ਕੁਛ ਨਹੀਂ ਸੀ ਜੇਕਰ ਭ੍ਰਿਸ਼ਟ ਸੀ ਉਹ ਇੱਕ ਮੌਜੂਦਾ ਸਰਕਾਰ ਦੇ ਵਿੱਚ ਉਹਨਾਂ ਦੇ ਕਮਾਉਣ ਦੇ ਲਈ।
ਹਾਂ ਬਿਲਕੁਲ, ਹਾਂ ਨਹੀਂ, ਮੈਂ ਉਹੀ ਗੱਲ ਕਰਦਾ ਕਿ ਜੇ ਪੈਸੇ ਦੀ ਗੱਲ ਦੇਖਦੇ ਹਾਂ ਤਾਂ 25 ਕਰੋੜ ਕੋਈ ਲੱਗਦਾ ਵੀ ਨਹੀਂ ਬਹੁਤ ਜ਼ਿਆਦਾ ਕੋਈ ਵੱਡੀ ਅਮਾਉਂਟ ਹੈਗੀ ਹੈ। ਫਿਰ ਸੋਚਣ ਵਾਲੀ ਗੱਲ ਇਹ ਬਣਦੀ ਕਿ ਐਡਾ ਵੱਡਾ ਦਬਾਅ ਕੀ ਹੈ, ਮਜਬੂਰੀ ਕੀ ਹੈ, ਤੇ ਆਪਾਂ ਕਹਿ ਲਓ ਕਿ ਜਿਹੜੇ ਡਰਾਵੇ ਏਜੰਸੀਆਂ ਦੇ ਨੇ ਕਿ ਉਹਨਾਂ ਦੇ ਵਿੱਚ ਕੋਈ ਇਦਾਂ ਦੀ ਗੱਲ ਹੈਗੀ ਆ?
ਜੀ। ਜੀ। ਜੀ।
ਜਿਹੜਾ ਵੀ ਕੋਈ ਜਾ ਰਿਹਾ, ਇਕੱਲੇ ਇਹ ਨਹੀਂ ਕਿ ਆਮ ਆਦਮੀ ਪਾਰਟੀ ਚਲੇ ਗਏ ਤਾਂ ਆਪਾਂ ਇਹ ਗੱਲ ਕਰਦੇ, ਕੋਈ ਵੀ ਬੰਦਾ ਅਗਰ ਕਿਸੇ ਵੀ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਜਾ ਰਿਹਾ ਤਾਂ ਉਹ ਕਿਹੜੇ ਦਬਾਅ ਨਾਲ ਜਾ ਰਿਹਾ?
ਜੀ।
ਕੀ ਏਜੰਸੀਆਂ ਦੀ ਦੁਰਵਰਤੋਂ ਸਿੱਧੇ ਤੌਰ ਤੇ ਦੇਖਣ ਨੂੰ ਮਿਲ ਰਹੀ ਹੈ, ਜਾਂ ਪੈਸੇ ਦਾ ਲਾਲਚ ਹੋ ਗਿਆ, ਕੁਰਸੀ ਦਾ ਲਾਲਚ ਹੋ ਗਿਆ, ਕੀ ਕੀ ਚੀਜ਼ ਹੈ ਜਿਹੜੀ ਲੋਕਾਂ ਨੂੰ ਠੋਕਰ ਮਾਰ ਕੇ ਦੂਜਾ ਬੰਦਾ ਉੱਥੇ ਜਾ ਕੇ ਖੜ ਰਿਹਾ?
ਜੀ। ਹਾਂ।
ਜੇ ਆਪਾਂ ਕਹਿੰਦੇ ਕਿ ਪਾਰਟੀ ਦੇ ਲੈਵਲ ਤੇ ਨਹੀਂ ਅਸੀਂ ਜਿੱਤੇ, ਜਿਵੇਂ ਰਿੰਕੂ ਹੋਣੀ ਬਿਆਨ ਦਿੰਦੇ ਆ ਜਾਂ ਬਿੱਟੂ ਦਾ ਵੀ ਬਿਆਨ ਆਉਂਦਾ ਇੱਦਾਂ ਦਾ, ਤਾਂ ਉਹ ਸੋਚਦੇ ਕਿ ਇੰਡੀਵਿਜੂਅਲ ਸਾਡੀ ਆਪਣੀ ਪਹਿਚਾਣ ਆ।
ਜੀ। ਜੀ।
ਠੀਕ ਹੈ, ਹੁਣ ਜਿਵੇਂ ਰਵਨੀਤ ਬਿੱਟੂ ਨੇ ਬਿਆਨ ਦਿੱਤਾ ਕਿ ਮੇਰੇ ਦਾਦਾ ਜੀ ਨੇ ਜਿਹੜੀ ਕੁਰਬਾਨੀ ਹੈ ਉਹ ਕਿਸੇ ਪਾਰਟੀ ਲਈ ਨਹੀਂ ਕੀਤੀ, ਦੇਸ਼ ਲਈ ਕਰੀ ਹੈ।
ਜੀ ਹਾਂ ਜੀ, ਸੈਕਰੀਫਾਈਸ ਸ਼ਬਦ ਵਰਤਿਆ ਉਹਨਾਂ ਨੇ।
ਠੀਕ ਹੈ ਜੀ, ਉਹਨਾਂ ਦਾ ਹਾਂਜੀ ਹਾਂ, ਉਹਨਾਂ ਦਾ ਕਰਕੇ ਅਸੀਂ ਪਰਿਵਾਰ ਆ ਜਿਹੜਾ ਰਾਜਨੀਤੀ ਦੇ ਵਿੱਚ ਪ੍ਰਫੁੱਲਤ ਹੋ ਰਿਹਾ ਹੈ ਨਾ।
ਜੀ ਜੀ
ਫਿਰ ਜੇ ਆਪਾਂ ਇਹ ਗੱਲ ਮੰਨ ਲਈਏ ਇਹਨਾਂ ਦੀ, ਫਿਰ ਇਹ ਇੰਡੀਵਿਜੂਅਲ ਲੜ ਲਿਆ ਕਰਨ, ਕਿਸੇ ਪਾਰਟੀ ਦੇ ਅੰਡਰ ਰਹਿ ਕੇ ਕੰਮ ਕਰਨਾ ਕੀ, ਫਿਰ ਆਜ਼ਾਦ ਤੌਰ ਤੇ ਲੜ ਲਿਆ ਕਰਨ, ਜੇ ਐਡੀ ਗੱਲ ਹੈਗੀ ਇਹਨਾਂ ਕੋਲ ਇੰਨੀਆਂ ਵੋਟਾਂ ਨੇ।
ਜੀ।
ਪਰ ਆਪਾਂ ਇਹ ਗੱਲ ਇਹ ਕਰ ਰਹੇ ਹਾਂ ਕਿ ਲੋਕਾਂ ਨਾਲ ਧੋਖਾ ਕਿਉਂ ਹੋ ਰਿਹਾ, ਕਿਉਂ ਕਰ ਰਹੇ ਨੇ?
ਨਹੀਂ, ਇਹਦੇ 'ਚ ਤੁਸੀਂ ਪਰਮਿੰਦਰ ਜੀ ਇੱਕ ਗੱਲ ਹੋਰ ਦੇਖੋ, ਜਿਹੜੀ ਆਪਾਂ Sheetal Angural ਦੀ ਗੱਲ ਕਰ ਰਹੇ ਹਾਂ ਹੁਣ, ਤੇ ਜੇ ਆਪਾਂ ਡਰਾਵੇ ਦੀ ਗੱਲ ਮੰਨੀਏ ਕਿ ਜਿਵੇਂ ਵਿਰੋਧੀ ਧਿਰਾਂ ਇਲਜ਼ਾਮ ਲਾਉਂਦੀਆਂ ਨੇ ਮੌਜੂਦਾ ਸਰਕਾਰ BJP ਦੇ ਉੱਪਰ, ਕਿ ਜਦੋਂ ਇਲਜ਼ਾਮ ਲਾਉਂਦੀ ਨੇ ਉਹ ਕਹਿੰਦੇ ਨੇ ਕਿ ਜਿਹੜੀਆਂ ਏਜੰਸੀਜ਼ ਹੈਗੀਆਂ ਨੇ ਮੌਜੂਦਾ ਸਰਕਾਰ BJP ਸਰਕਾਰ ਉਹਨਾਂ ਦੀ ਦੁਰਵਰਤੋਂ ਕਰ ਰਹੀ ਹੈ ਸਾਡੇ ਸਰਕਾਰ ਦੇ ਖਿਲਾਫ। ਯਾਨੀ ਕਿ ਆਪਾਂ ਚਲੋ ਇੱਕ ਵਾਰ ਆਪਾਂ ਮੰਨ ਕੇ ਵੀ ਚੱਲੀਏ ਕਿ ਜਿਹੜੇ ਹੈਗੇ ਨੇ ਉਹ Sheetal Angural ਜਾਂ Sushil Kumar Rinku, ਕਿ ਇਹਨਾਂ ਨੂੰ ਏਜੰਸੀਆਂ ਨੇ ਡਰਾਇਆ, ਈਡੀ ਨੇ ਆ ਕੇ ਕਿ ਤੁਸੀਂ ਭਾਜਪਾ ਦੇ ਵਿੱਚ ਜਾ ਕੇ ਸ਼ਾਮਲ ਹੋ ਜਾਓ। ਹਾਲਾਂਕਿ ਇੱਦਾਂ ਸਪਸ਼ਟ ਤਾਂ ਕਦੇ ਹੁੰਦਾ ਨਹੀਂ ਹੈ, ਪਰ ਵਿਰੋਧੀ ਧਿਰਾਂ ਕਹਿੰਦੀਆਂ ਨੇ ਕਿ ਸਾਡੇ ਬੰਦੇ ਡਰਾ ਰਹੇ ਨੇ, ਕਿ ਉਹਨਾਂ ਨੇ ਡਰਾਇਆ ਕਿ ਤੁਸੀਂ ਸਾਡੀ ਪਾਰਟੀ ਦੇ ਵਿੱਚ ਆ ਕੇ ਸ਼ਾਮਲ ਹੋ ਜਾਓ BJP ਦੇ ਵਿੱਚ, ਜੇ ਤੁਸੀਂ ਨਹੀਂ ਸ਼ਾਮਲ ਹੋਵੋਗੇ ਅਸੀਂ ਤੁਹਾਨੂੰ ਫਿਰ ਅੰਦਰ ਕਰ ਦੇਵਾਂਗੇ। ਇਹਦਾ ਤਾਂ ਸਿੱਧਾ ਮਤਲਬ ਹੈ ਕਿ ਜੇਕਰ ਡਰਾਇਆ, ਉਹ ਗੈਰ ਕਾਨੂੰਨੀ ਕੰਮ ਕਰ ਰਹੇ ਸੀ, ਕੋਈ ਗੈਰ ਕਾਨੂੰਨੀ ਕੰਮ ਦਾ ਡਰ ਹੁੰਦਾ, ਗਲਤ ਕੋਈ ਕੰਮ ਕਰ ਰਹੇ ਸੀ। ਜੇਕਰ ਉਹ ਗਲਤ ਕੰਮ ਕਰ ਰਹੇ ਸੀ ਤਾਂ ਆਮ ਆਦਮੀ ਪਾਰਟੀ ਕਿੱਥੇ ਸੀ? ਆਮ ਆਦਮੀ ਪਾਰਟੀ ਆਪਣੇ ਬੰਦਿਆਂ ਦਾ, ਐਮਐਲਏਆਂ ਦਾ, ਐਮਪੀਆਂ ਦਾ ਖਿਆਲ ਕਿਉਂ ਨਹੀਂ ਰੱਖਦੀ ਕਿ ਸਾਡੇ ਬੰਦੇ ਆਹ ਗਲਤ ਕੰਮ ਕਰ ਰਹੇ ਨੇ? ਫਿਰ ਤੁਸੀਂ ਸੁਖਬੀਰ ਦੀ ਨਹਿਰ ਹਜੇ ਛੱਡੋ, ਕੱਸੀ ਛੱਡੋ ਉਹਦੀ, ਤੇ ਤੁਸੀਂ ਜਿਹੜਾ ਮਹਿਲ ਨਹੀਂ ਸੀਸ ਮਹਿਲ ਹੈ ਕੈਪਟਨ ਅਮਰਿੰਦਰ ਸਿੰਘ ਦਾ ਮਹਿਲ ਛੱਡੋ, ਪਹਿਲਾਂ ਤੁਸੀਂ ਆਪਣੇ ਐਮਐਲਏਆਂ ਬਾਰੇ ਦੇਖੋ, ਆਪਣੇ ਐਮਪੀਆਂ ਬਾਰੇ ਦੇਖੋ ਕਿ ਸਾਡੇ ਐਮਪੀ ਕਿਤੇ ਹੋਰ ਐਮਐਲਏ ਸਾਡੇ ਗਲਤ ਕੰਮ ਤਾਂ ਨਹੀਂ ਕਰ ਰਹੇ, ਸਾਡੇ ਹੋਰ ਐਮਐਲਏ ਗਲਤ ਕੰਮ ਕਰ ਰਹੇ ਨੇ, ਕਿਤੇ ਉਹ ਵੀ ਨਾ ਫਿਰ BJP 'ਚ ਚਲੇ ਜਾਣ। ਯਾਨੀ ਕਿ ਇੱਥੇ ਫੇਲ ਹੋਈ ਆ ਆਮ ਆਦਮੀ ਪਾਰਟੀ।
ਬਿਲਕੁਲ ਆਪਾਂ ਇਹੀ ਗੱਲ ਕਰ ਰਹੇ ਹਾਂ ਕਿ ਜੇ ਪੈਸੇ ਦੀ ਗੱਲ ਨਹੀਂ ਹੈਗੀ ਤਾਂ ਇਹੋ ਜਿਹਾ ਕਿਹੜਾ ਡਰਾਵਾ? ਜੇ ਡਰਾਵਾ ਮੰਨ ਰਿਹਾ ਤਾਂ ਡਰਾਵਾ ਤਾਂ ਉਹੀ ਮੰਨੂਗਾ ਨਾ ਜਿਹੜਾ ਕੁਛ ਕਿਤੇ ਨਾ ਕਿਤੇ ਇਨਵੋਲਵਮੈਂਟ ਹੁੰਦੀ ਕਿਸੇ ਤਰੀਕੇ ਨਾਲ, ਕਿਸੇ ਇਲੀਗਲ ਕੰਮ ਦੇ ਵਿੱਚ ਹੋਵੇ ਜਾਂ ਕੁਛ ਹੋਰ ਹੋਵੇ।
ਜੀ
ਚਲੋ ਇਹ ਗੱਲ ਹੈਗੀ ਹੈ ਨਾ। ਦੂਜੀ ਗੱਲ ਇੱਕ ਹੋਰ ਵੱਡੀ ਨਿਕਲ ਕੇ ਸਾਹਮਣੇ ਆ ਰਹੀ ਕਿ 68 ਐਮਐਲਏ ਦੀ ਗੱਲ ਚੱਲ ਰਹੀ ਹੈ ਕਿ 68 ਐਮਐਲਏ ਨਾਲ ਅਪਰੋਚ ਕੀਤੀ ਗਈ ਹੈ BJP ਵੱਲੋਂ।
ਜੀ।
ਇਹ ਵੀ ਗੱਲ ਜਿਹੜੀ ਬਾਹਰ, ਹਾਲਾਂਕਿ ਵੱਡਾ ਕਿਆਸ ਹੈ, ਬਹੁਤ ਵੱਡੀ ਖਦਸ਼ਾ ਇੱਕ ਕਹਿ ਲਓ ਪ੍ਰਗਟਾਇਆ ਜਾ ਰਿਹਾ ਕਿ 68 ਐਮਐਲਏ ਨਾਲ ਜੇ ਉਹਨਾਂ ਦੇ ਵਿੱਚੋਂ ਕੁਛ ਐਮਐਲਏ ਜੇ ਇਸ ਲਾਲਚ ਜਾਂ ਇਹ ਈਡੀ ਦੇ ਡਰ ਕਾਰਨ, ਕਿਉਂਕਿ ਸਾਰੇ ਐਮਐਲਏ ਤਾਂ ਇਹਨਾਂ ਦੇ ਆਪਣੇ ਨਵੇਂ ਹੈ ਨਹੀਂ ਆਮ ਆਦਮੀ ਪਾਰਟੀ ਕੋਲ, ਜਿਵੇਂ ਕੱਲ੍ਹ ਵੀ ਆਪਾਂ ਗੱਲ ਕਰਦੇ ਸੀ, ਦੂਜੀਆਂ ਪਾਰਟੀਆਂ 'ਚ ਵੀ ਆਏ ਹੋਏ ਨੇ ਤੇ ਜਿਨ੍ਹਾਂ ਨੇ ਲੰਮੇ ਸਮੇਂ ਰਾਜਨੀਤੀ ਕੀਤੀ ਹੈ, ਤੇ ਜੇ ਆਪਾਂ ਉਹਨਾਂ ਨੂੰ ਕਹਿੰਦੇ ਕਿ ਦੂਜੀਆਂ ਪਾਰਟੀਆਂ 70-75 ਸਾਲਾਂ ਤੋਂ ਖਾਂਦੀਆਂ ਰਹੀਆਂ ਨੇ ਤਾਂ ਖਾਂਦੀਆਂ ਰਹੀਆਂ ਨੇ, ਤਾਂ ਇਹ ਪਾਰਟੀ ਦੇ ਵਿੱਚ ਰਹਿ ਕੇ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਪਾਕ ਸਾਫ ਹਾਂ?
ਜੀ। ਜੀ ਜੀ ਹੂੰ ਜੀ।
ਤੇ ਜੇ ਡਰਾਬੇ ਦੀ ਗੱਲ ਆ ਗਈ, ਜੇ ਇਹਨਾਂ ਨੇ ਡਰਾਬਾ ਕਬੂਲ ਲਿਆ ਫੇਰ ਯਾਨੀ ਕਿ ਸਰਕਾਰ ਡਾਵਾਂਡੋਲ ਦੀ ਸਥਿਤੀ 'ਚ ਹੈਗੀ ਹੈ।
ਜੀ ਜੀ
68 ਐਮਐਲਏ ਨਾਲ ਅਪਰੋਚ ਕਰਨਾ ਛੋਟੀ ਜਿਹੀ ਗੱਲ ਥੋੜ੍ਹੀ ਹੈ, ਜੇ ਆਪਾਂ ਕਹੀਏ ਛੋਟੀ ਜਿਹੀ ਗੱਲ ਹੈ ਕਿਤੇ।
ਜੀ।
ਸੋ ਇਹ ਜਿਹੜਾ ਹੈਗਾ ਦਲ ਬਦਲੂਆਂ ਦੀ ਗੱਲ ਹੈ ਜਿਹੜੀ, ਇਹ ਲੋਕਾਂ ਨਾਲ ਇੱਕ ਧੋਖਾ ਹੈ। ਇਹਦੇ ਤੇ ਲੋਕ ਹੁਣ ਸੋਚਣ ਕਿ ਲੋਕਾਂ ਨੂੰ ਕਿਹੜੇ ਪਾਸੇ ਜਾਣਾ ਚਾਹੀਦਾ।
ਐਵੇਂ ਲੋਕਤੰਤਰ ਜੇ ਲੋਕਾਂ ਦਾ ਹੈਗਾ ਤਾਂ ਐਵੇਂ ਨਾ ਚੱਕ ਕੇ, ਮਤਲਬ ਮੂੰਹ ਚੱਕ ਕੇ ਆਪਾਂ ਕਹਿ ਦਈਏ, ਪੰਜਾਬੀ ਦੀ ਕਹਾਵਤ ਵਰਤ ਲੈਂਦੇ ਹਾਂ ਇੱਥੇ ਕਿ ਵੋਟ ਪਾ ਦਿਓ ਕਿਸੇ ਨੂੰ ਵੀ। ਉਹਨੂੰ ਪੁੱਛੋ ਜੇ ਕੋਈ ਦਲ ਬਦਲ ਕੇ ਆਇਆ ਵੀ ਤੂੰ ਕਿਹੜੇ ਮੂੰਹ ਨਾਲ ਪਹਿਲਾਂ ਦਲ ਬਦਲਿਆ ਸੀ, ਹੁਣ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆ ਗਿਆ। ਘੱਟੋ ਘੱਟ ਸੋਚੋ ਤਾਂ ਸਹੀ ਆਪਣੇ ਭਵਿੱਖ ਵਾਸਤੇ। ਸੋ ਜੇ ਇਹਨਾਂ ਗੱਲਾਂ ਤੇ ਆਪਾਂ
ਦੇਖੋ ਪਰਮਿੰਦਰ ਜੀ, ਇੱਕ ਗੱਲ ਹੋਰ ਹੈ। ਦੇਖੋ, ਅੱਜ ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਗੁੱਸਾ ਲੱਗ ਰਿਹਾ ਕਿ ਜਿਹੜਾ ਸਾਡਾ ਐਮਪੀ ਸੀ, ਸਾਡਾ ਐਮਪੀ ਚਲੇ ਗਿਆ। ਗੁੱਸਾ ਵਾਜਬ ਵੀ ਹੈ ਲੱਗਣਾ, ਪਰ ਜਦੋਂ ਤੁਸੀਂ ਗੁਰਪ੍ਰੀਤ ਜੀਪੀ ਨੂੰ ਸ਼ਾਮਲ ਕਰਾਇਆ ਆਮ ਆਦਮੀ ਪਾਰਟੀ ਦੇ ਵਿੱਚ, ਉਦੋਂ ਤੁਸੀਂ ਕੀ ਕਿਹਾ ਹੋਊਗਾ?
ਬਿਲਕੁਲ।
ਜੋ ਭਾਜਪਾ ਨੇ ਤੁਹਾਡੇ ਐਮਪੀ ਨੂੰ ਕਿਹਾ ਕਿ ਅੱਜ ਸਾਡੇ ਸ਼ਾਮਲ ਹੋ ਜਾਓ, ਇਹ ਦਵਾਂਗੇ ਦਵਾਂਗੇ, ਮਤਲਬ ਕਿ ਤੁਹਾਨੂੰ ਸਾਡੇ ਵੱਲੋਂ ਲੜਾ ਦਾਂਗੇ ਆਪਾਂ। ਤੁਸੀਂ ਵੀ ਗੁਰਪ੍ਰੀਤ ਜੀਪੀ ਨੂੰ ਉਹੀ ਗੱਲ ਕਹੀ ਕਿ ਤੁਸੀਂ ਕਾਂਗਰਸ ਛੱਡੋ, ਆਮ ਆਦਮੀ ਪਾਰਟੀ ਦੇ ਵਿੱਚ ਆ ਜਾਓ ਤੇ ਆਮ ਆਦਮੀ ਪਾਰਟੀ ਤੋਂ ਤੁਹਾਨੂੰ ਅਸੀਂ ਐਮਪੀ ਬਣਾ ਦਿੰਦੇ ਹਾਂ। ਯਾਨੀ ਕਿ ਫਰਕ ਤਾਂ ਪਤਾ ਲੱਗੇ ਨਾ ਕਿ BJP ਇਸ ਤਰੀਕੇ ਨਾਲ ਡੀਲ ਕਰ ਰਹੀ ਹੈ ਸਾਡੇ ਬੰਦੇ ਨੂੰ ਤੇ ਅਸੀਂ ਇਸ ਤਰੀਕੇ ਨਾਲ ਡੀਲ ਕਰ ਰਹੇ ਹਾਂ। ਤੁਸੀਂ ਰਾਜਕੁਮਾਰ ਚੱਬੇਵਾਲ ਨੂੰ ਕੀ ਕਿਹਾ? ਛੱਡੋ ਸਾਰਿਆਂ ਦੀ ਪਰਮਿੰਦਰ ਜੀ, ਜਦੋਂ ਤੁਸੀਂ Sushil Kumar Rinku ਨੂੰ ਲੈ ਕੇ ਆਏ, ਸ਼ੀਤਲ ਪਹਿਲਾਂ ਤਾਂ ਆਹਮੋ ਸਾਹਮਣੇ ਲੜਦੇ ਨੇ ਤੇ ਹਾਰ ਜਾਂਦਾ Sushil Kumar Rinku. ਹਾਰੇ ਹੋਏ ਕੈਂਡੀਡੇਟ ਨੂੰ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰਾ ਰਹੇ ਹੋ, ਹਾਲਾਂਕਿ ਤੁਹਾਨੂੰ ਲੋੜ ਨਹੀਂ ਸੀ ਜੁਆਇਨ ਕਰਾਉਣ ਦੀ, ਤੁਹਾਡੇ ਕੋਲ ਸਾਰਾ ਕੁਝ ਸੀ। ਤੁਸੀਂ ਜੁਆਇਨ ਕਰਾ ਰਹੇ ਹੋ, ਜੁਆਇਨ ਕਰਾ ਕੇ ਤੁਸੀਂ ਉਹਨੂੰ ਕਹਿੰਦੇ ਹੋ ਕਿ ਕਾਂਗਰਸ ਛੱਡ, ਲੱਤ ਮਾਰ ਕਾਂਗਰਸ ਦੇ, ਸਾਡੀ ਪਾਰਟੀ ਦੇ ਵਿੱਚ ਆ ਜਾ, ਸਾਡੀ ਪਾਰਟੀ ਤੋਂ ਤੈਨੂੰ ਅਸੀਂ ਐਮਐਲਏ ਬਣਾ ਦਿੰਦੇ ਹਾਂ। ਇਹ ਗੱਲ BJP ਨੇ ਕਹਿ ਦਿੱਤੀ ਰਿੰਕੂ ਦੇ ਕੰਨ 'ਚ। ਫਰਕ ਤਾਂ ਪਤਾ ਲੱਗੇ ਨਾ ਕਿ ਸਾਡਾ ਤੇ ਉਹਨਾਂ ਦਾ ਫਰਕ ਇਹ ਹੈ।
ਬਿਲਕੁਲ, ਜਿਹੜਾ ਗਦਾਰ ਦਾ ਤੁਸੀਂ ਲੇਬਲ ਲਾਉਂਦੇ ਹੋ, ਗਦਾਰ ਦਾ ਕਿਸੇ ਨੂੰ ਤਾਜ ਪਹਿਨਾ ਦਿੰਦੇ ਹੋ, ਕੋਈ ਵੀ ਪਾਰਟੀ ਆ, ਚਾਹੇ ਮੈਂ ਹੁਣ ਪਿੱਛੇ ਦੀ ਗੱਲ 'ਚ ਪਿੱਛੇ ਲੈ ਜਾਊ, ਹੋਰ ਗੱਲ ਨੂੰ ਵੱਡੀ ਕਰਨੀ ਆ, ਨਵਜੋਤ ਸਿੰਘ ਸਿੱਧੂ ਬਾਰੇ ਗੱਲ ਕਰ ਲਓ ਆਪਾਂ, ਕਿਉਂਕਿ ਤਾਜ਼ਾ ਘਟਨਾਕ੍ਰਮ ਹੈ ਇਹ। ਨਵਜੋਤ ਸਿੰਘ ਸਿੱਧੂ ਦਾ ਵੀ ਤਾਜ਼ਾ ਘਟਨਾਕ੍ਰਮ ਹੈ, ਉਹ ਵੀ BJP ਛੱਡ ਕੇ ਕਾਂਗਰਸ ਦੇ ਵਿੱਚ ਆਏ ਨੇ। ਉਸ ਤੋਂ ਬਾਅਦ ਦੇਖੋ ਕਿੰਨੇ ਬੰਦੇ ਰਾਜਕੁਮਾਰ ਵੇਰਕਾ ਵਰਗੇ ਚਲੇ ਗਏ, ਜਿਹੜੇ ਸੀਨੀਅਰ ਬੰਦੇ ਸੀਗੇ, ਕੈਪਟਨ ਅਮਰਿੰਦਰ ਸਿੰਘ ਹੋਣੀ ਚਲੇ ਗਏ, ਉਹਨਾਂ ਦੇ ਧਰਮ ਪਤਨੀ ਚਲੇ ਗਏ, ਤੇ ਫਿਰ ਰਾਜਕੁਮਾਰ ਹੁਣੀ ਇੱਧਰ ਆ ਗਏ, ਸੁਨੀਲ ਜਾਖੜ ਵਰਗੇ ਚਲੇ ਗਏ, ਹਨਾ, ਉਹ BJP ਜੁਆਇਨ ਕਰਕੇ, ਕਈ ਕਾਂਗਰਸ ਚ ਆਏ, ਕਈ ਕਾਂਗਰਸ ਛੱਡ ਕੇ ਚਲੇ ਗਏ, ਬਿੱਟੂ ਹੋਣੀ ਚਲੇ ਗਏ। ਗੱਲ ਤਾਂ ਇਹ ਆਉਂਦੀ ਹੈ ਕਿ ਜਦੋਂ ਆਪਾਂ ਨੂੰ ਕੋਈ ਛੱਡ ਕੇ ਚਲਾ ਜਾਂਦਾ ਹੈ ਆਪਣੀ ਪਾਰਟੀ, ਮਤਲਬ ਚਾਹੇ ABC ਕੋਈ ਪਾਰਟੀ ਨਾਲ ਸੰਬੰਧਿਤ ਹੈ, ਜਦੋਂ ਇਹਨਾਂ ਦਾ ਆਪਣੀ ਪਾਰਟੀ ਨੂੰ ਕੋਈ ਬੰਦਾ ਛੱਡ ਕੇ ਚਲਾ ਜਾਂਦਾ ਉਦੋਂ ਉਹ ਗਦਾਰ ਹੁੰਦਾ ਹੈ।
ਜੀ।
ਜਦੋਂ ਉਹ ਬੰਦਾ ਫਿਰ ਦੁਬਾਰਾ ਆਪਣੀ ਪਾਰਟੀ 'ਚ ਆ ਜਾਂਦਾ ਹੈ, ਫਿਰ ਉਹ ਠੀਕ ਹੋ ਜਾਂਦਾ ਹੈ। ਜੇ ਕੋਈ ਬੰਦਾ ਜੁਆਇਨ ਕਰਨ ਵਾਲੀ ਪਾਰਟੀ 'ਚ ਜਾ ਰਿਹਾ ਹੈ, ਕਿਸੇ ਹੋਰ ਪਾਰਟੀ ਨੂੰ ਛੱਡ ਕੇ ਆ ਰਿਹਾ, ਤਾਂ ਗਦਾਰੀ ਤਾਂ ਉਹ ਕਰਕੇ ਹੀ ਆ ਰਿਹਾ ਨਾ।
ਜੀ।
ਉਹਨੂੰ ਤੁਸੀਂ ਕਿਵੇਂ ਕਹਿ ਦੋਗੇ ਕਿ ਇਹ ਬਈ ਠੀਕ ਠਾਕ ਹੈ, ਇਮਾਨਦਾਰ ਹੈ? ਜੇ ਇਮਾਨਦਾਰ ਹੁੰਦਾ ਤਾਂ ਜੁੜਿਆ ਹੀ ਰਹਿੰਦਾ ਉੱਥੇ ਪਾਰਟੀ ਨਾਲ।
ਜੀ।
ਤੇ ਫਿਰ ਜੁਆਇਨਿੰਗ ਕਿਸ ਤਰੀਕੇ ਨਾਲ ਕਰਵਾ ਲੈਂਦੇ ਨੇ? ਔਰ ਖਾਸ ਕਰ ਆਮ ਆਦਮੀ ਪਾਰਟੀ, ਕਿਉਂਕਿ ਸੱਤਾ ਧਿਰ ਹੈ ਹੁਣ ਆਮ ਆਦਮੀ ਪਾਰਟੀ, ਤਾਂ ਦੇਖਣਾ ਪੈਂਦਾ ਇਹਨਾਂ ਨੂੰ ਤਾਂ ਬਹੁਤ ਬਹੁਤ ਸੋਚ ਸਮਝ ਕੇ ਕਿਸੇ ਨੂੰ ਜੁਆਇਨ ਕਰਾਉਣਾ ਪਏਗਾ, ਕਿਉਂਕਿ ਉਹੀ ਬੰਦੇ ਨੇ ਜਿਹੜੇ 75 ਸਾਲਾਂ ਤੋਂ, ਜਿਹਨਾਂ ਨੂੰ ਆਪਾਂ ਕਹਿ ਰਹੇ ਹਾਂ ਕਿ 75 ਸਾਲਾਂ ਤੋਂ ਲੁੱਟ ਕੇ ਖਾ ਰਹੇ ਨੇ। ਲੁੱਟ ਕੇ ਕੋਈ ਪਾਰਟੀ ਥੋੜੀ ਖਾ ਰਹੀ ਹੈ, ਪਾਰਟੀ ਤਾਂ ਬੰਦਿਆਂ ਨਾਲ ਹੁੰਦੇ ਤੇ ਬੰਦੇ ਹੀ ਖਾ ਰਹੇ ਨੇ, ਤਾਂ ਪਾਰਟੀ ਬਦਨਾਮ ਹੋ ਰਹੀ ਹੈ। ਤੇ ਜੇ ਬੰਦੇ ਹੀ ਖਾ ਰਹੇ ਨੇ, ਬੰਦਿਆਂ ਦੇ ਵਿੱਚ ਇਹ ਤਾਂ ਆਪ ਇੱਕ ਨੇ।
ਇਹ ਕਿਵੇਂ ਕਹਿ ਸਕਦੇ ਨੇ ਕਿ ਅਸੀਂ ਕਦੇ ਹੱਥ ਨਹੀਂ ਧੋਤੇ ਵਹਿੰਦੀ ਗੰਗਾ 'ਚ? ਸੋ ਉਹ ਇਹ ਚੀਜ਼ ਤਾਂ ਆਮ ਆਦਮੀ ਪਾਰਟੀ ਨੂੰ ਬਹੁਤ ਸੋਚ ਸਮਝ ਕੇ ਮਤਲਬ ਲੈਣੀ ਚਾਹੀਦੀ ਹੈ। ਹੁਣ ਜਿਵੇਂ ਰਵਨੀਤ ਬਿੱਟੂ ਦੀ ਗੱਲ ਕਰਦੇ ਸੀਗੇ, ਬਾਰ-ਬਾਰ ਆਉਂਦਾ ਕਿ ਉਹਨਾਂ ਦਾ ਚਰਚਾ, ਇੱਕਦਮ ਉਹਨਾਂ ਬਾਰੇ BJP 'ਚ ਜੁਆਇਨ ਹੋਏ ਆ, ਇੱਕਦਮ ਬਿਆਨ ਆਉਂਦਾ, ਉਹਨਾਂ ਦੀ ਆਪਦੀ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ। ਉਸ ਤੋਂ ਬਾਅਦ ਦੇਖੋ, ਇੱਕ BJP ਦਾ ਲੀਡਰ ਹੈਗਾ ਮਨਜਿੰਦਰ ਸਿੰਘ ਸਿਰਸਾ, ਜੇ ਹੁਣ ਉਹ ਹਰ ਇੱਕ ਵਿਸ਼ੇ ਤੇ ਬੋਲਦੇ ਆ, ਪਰ ਜੇ ਉਹਨਾਂ ਨੂੰ ਸਵਾਲ ਕਰਿਆ ਜਾਵੇ ਕਿ ਤੁਸੀਂ ਕਾਂਗਰਸ ਨੂੰ ਨਿੰਦਦੇ ਸੀ, ਹਰ ਵਕਤ ਨਿੰਦਦੇ ਸੀ, ਇਵਨ ਜੈਨੋਸਾਈਡ ਹੋ ਗਿਆ ਜੀ ਜੇ, ਜਾਂ ਆਹ ਸਿੱਖਾਂ ਦੇ ਕਾਤਲ ਨੇ ਇਹ, ਜਾਂ ਬੇਅੰਤ ਸਿੰਘ ਬਾਰੇ ਵੀ ਬੋਲਦੇ ਸੀਗੇ ਪੰਜਾਬ ਦੇ ਵਿੱਚ ਵੀ ਇੱਦਾਂ ਕਤਲ ਹੋਏ ਨੇ, ਤਾਂ ਉਹਨਾਂ ਦੇ ਦਾਦਾ ਜੀ ਦਾ ਦੌਰ ਜਿਹੜਾ ਮੁੱਖ ਮੰਤਰੀ ਦਾ ਬਤੌਰ ਦੇਖਿਆ ਜਾਵੇ ਤਾਂ ਉਹਨੂੰ ਬੜਾ ਭਿਆਨਕ ਦੌਰ ਕਿਹਾ ਜਾਂਦਾ ਹੈ ਨਾ। ਤੇ ਹੁਣ ਕੀ ਉਹ BJP 'ਚ ਆ ਕੇ ਉਹ ਪਰਿਵਾਰ ਠੀਕ ਹੋ ਜਾਊਗਾ? ਕੀ ਮਨਜਿੰਦਰ ਸਿਰਸਾ ਹੁਣ ਸਰਟੀਫਿਕੇਟ ਦੇ ਦੂ ਵੀ ਹਾਂ ਤੁਸੀਂ ਠੀਕ ਹੋ ਗਏ?
ਜੀ ਜੀ।
ਉਹ ਗੱਲਾਂ ਸਾਰੀਆਂ ਸੋਚ ਵਿਚਾਰ ਕਰਕੇ ਕਿਸੇ ਨੂੰ ਵੀ ਪਾਰਟੀ ਜੁਆਇਨ ਕਰਾਉਣਾ ਤੇ ਕਿਸੇ ਨੂੰ ਪਾਰਟੀ ਚੋਂ ਕੱਢਣਾ ਜਾਂ ਕੋਈ ਪਾਰਟੀ ਛੱਡ ਕੇ ਜਾਣਾ, ਇਹ ਇਹਨਾਂ ਨੂੰ ਸੋਚਣਾ ਚਾਹੀਦਾ। ਪਰ ਹੁਣ ਲਾਲਚ ਬਸ ਇੰਨਾ ਜ਼ਿਆਦਾ ਪੈ ਗਏ ਨੇ, ਲਾਲਚ ਬਸ ਇੰਨਾ ਜ਼ਿਆਦਾ ਹੋ ਗਏ ਨੇ ਇਹ ਲੀਡਰ ਆਪਾਂ ਕਹਿ ਲਓ ਕਿ ਇਹਨਾਂ ਨੂੰ ਕੁਰਸੀ ਤੋਂ ਬਿਨਾਂ ਦਿਖਦਾ ਹੀ ਕੁਛ ਨਹੀਂ। ਜਾਂ ਤਾਂ ਇਹ ਸੋਚਣ ਲੱਗ ਗਏ ਕਿ ਜਿਸ ਹੱਦ ਤੱਕ ਅਸੀਂ ਲੋਕਾਂ ਤੋਂ ਸਿੱਖਿਆ ਖੋਹ ਕੇ, ਸਿਹਤ ਸਹੂਲਤਾਂ ਖੋਹ ਕੇ ਤੇ ਉਹਨਾਂ ਨੂੰ ਮੂਰਖ ਬਣਾਉਣਾ ਚਾਹੁੰਦੇ ਸੀਗੇ, ਉਸ ਲੈਵਲ 'ਤੇ ਲੋਕ ਪਹੁੰਚ ਗਏ ਹੈ। ਉਹਨਾਂ ਨੂੰ 5 ਦਿਨ ਦੀ ਗੱਲ ਯਾਦ ਰਹਿੰਦੀ, 6ਵੇਂ ਦਿਨ ਉਹ ਭੁੱਲਣ ਵਾਸਤੇ ਨਵਾਂ ਸ਼ਗੂਫਾ ਛੱਡ ਦੋ ਕੋਈ, ਉਹ ਪਿਛਲੀਆਂ 5 ਦਿਨ ਦੀਆਂ ਗੱਲਾਂ ਭੁੱਲ ਜਾਣਗੇ, 6ਵੇਂ 'ਚ ਉਲਝ ਜਾਣਗੇ। ਮੁੜ ਕੇ ਸਾਡੀ 7ਵੇਂ ਦਿਨ ਅਸੀਂ ਵੋਟ ਮੰਗਣ ਚਲੇ ਜਾਵਾਂਗੇ, ਸਾਨੂੰ ਫੇਰ ਉਹੀ ਜੱਫੀਆਂ ਪਾ ਕੇ, ਹਾਰ ਪਾ ਕੇ ਇਹਨਾਂ ਨੇ ਪੈਸਿਆਂ ਨਾਲ ਤੋਲਣਾ, ਸਾਡੀ ਜਿੰਦਾਬਾਦ ਕਰਨੀ ਆ। ਮੁੱਦੇ ਭੁੱਲ ਜਾਓ, ਛੱਡ ਦਿਓ ਸਾਰੇ, ਇੱਕ ਦੂਜੇ 'ਤੇ ਚਿੱਕੜ ਉਛਾਲੋ, ਵੋਟਾਂ ਲਓ, ਕੁਰਸੀ 'ਤੇ ਬੈਠੋ, ਲੱਤਾਂ ਮਾਰੋ, ਡਾਂਗਾ ਮਾਰੋ ਲੋਕਾਂ ਦੇ, ਇਹ ਸਭ ਭੁੱਲ ਜਾਣਗੇ। ਜ਼ਿਆਦਾ ਉਹ ਇਹ ਸਮਝ ਗਏ ਆ ਤੇ ਲੋਕਾਂ ਨੂੰ ਵੀ ਇਸ ਗੱਲ ਸਮਝਣੀ ਚਾਹੀਦੀ ਕਿ ਸਾਨੂੰ ਇਸ ਲੈਵਲ ਤੱਕ ਇਹਨਾਂ ਨੇ ਮੂਰਖ ਬਣਾਉਣਾ ਸ਼ੁਰੂ ਕਰਤਾ ਕਿ ਸਾਡੀ ਸੋਚਣ ਸ਼ਕਤੀ, ਅਸੀਂ ਸੋਚਣ ਤੋਂ ਹੀਣੇ ਹੋ ਗਏ ਹਾਂ।
ਨਹੀਂ, ਲੋਕ ਤਾਂ ਪਰਮਿੰਦਰ ਜੀ ਲੀਡਰਾਂ, ਦੇਖੋ ਜਿਹੜੇ ਲੋਕ ਨੇ ਨਾ, ਲੋਕ ਲੀਡਰਾਂ ਨਾਲੋਂ ਮਤਲਬ ਵੱਧ ਚਲਾਕ ਨੇ, ਵੱਧ ਚੁਸਤ ਨੇ, ਇਹਨਾਂ ਨੂੰ ਪਤਾ ਕੀ ਹੋ ਰਿਹਾ। ਤੁਸੀਂ ਕਿਸੇ ਵੀ ਪਾਰਟੀ ਦੀ ਗੱਲ ਲੈ ਲਓ, ਆਮ ਆਦਮੀ ਪਾਰਟੀ ਦੀ ਗੱਲ ਲੈ ਲਓ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਬੇਸ਼ੱਕ ਇਸ ਗੱਲ ਦਾ ਪਤਾ ਹੋਊਗਾ ਕਿ ਸਾਡੀ ਪਾਰਟੀ ਗਲਤ ਕਰ ਰਹੀ ਹੈ, ਪਰ ਉਹਨਾਂ ਨੇ ਕਹਿਣਾ ਨਹੀਂ, ਬੇਈਮਾਨੀ ਹੈ ਨਾ।
ਹੂੰ
ਕਾਂਗਰਸ ਦੇ ਲੀਡਰ ਨੇ, ਕਾਂਗਰਸ ਦੇ ਲੋਕ ਨੇ, ਉਹਨਾਂ ਨੂੰ ਪਤਾ ਹੋਊਗਾ ਸਾਡੀ ਪਾਰਟੀ ਗਲਤ ਕਰ ਰਹੀ ਹੈ, ਪਰ ਉਹਨਾਂ ਨੇ ਕਹਿਣਾ ਨਹੀਂ।
ਹੂੰ
ਤੇ ਇੱਦਾਂ ਹੀ ਕੋਈ ਸ਼੍ਰੋਮਣੀ ਅਕਾਲੀ ਦਲ ਲੈ ਲਓ, BSP ਲੈ ਲਓ, ਤੁਸੀਂ ਕੋਈ ਹੋਰ ਧਿਰਾਂ ਲੈ ਲਓ, ਯਾਨੀ ਕਿ ਪਤਾ ਤਾਂ ਹੈ ਲੋਕਾਂ ਨੂੰ ਕਿ ਹੋ ਕੀ ਰਿਹਾ, ਪਰ ਉਹ ਹਰ ਇੱਕ ਬੰਦਾ ਕਿਤੇ ਨਾ ਕਿਤੇ ਜੁੜਿਆ ਹੋਇਆ। ਅੱਜ Sushil Kumar Rinku ਸਾਰੇ ਵਰਕਰਾਂ ਦੇ ਲਈ ਮਾੜਾ ਹੋ ਗਿਆ ਕਿਉਂਕਿ ਆਮ ਆਦਮੀ ਪਾਰਟੀ ਨੂੰ ਛੱਡ ਕੇ ਚਲਾ ਗਿਆ, ਸ਼ਾਮ ਨੂੰ ਵਾਪਸ ਆ ਕੇ ਚੰਗਾ ਹੋ ਜਾਊਗਾ। ਯਾਨੀ ਕਿ ਗੱਲ ਤਾਂ ਇਹ ਹੈ ਕਿ ਜਦੋਂ ਤੱਕ ਤੁਸੀਂ ਕਿਸੇ ਨਾਲ ਧਿਰ ਨਾਲ ਜੁੜੇ ਹੋਏ ਹੋ, ਕਿਸੇ ਪਾਰਟੀ ਨਾਲ, ਲੀਡਰ ਨਾਲ ਜੁੜੇ ਹੋਏ ਹੋ, ਜਦੋਂ ਤੱਕ ਤੁਸੀਂ ਉਸ ਧਿਰ ਨੂੰ ਸਹੀ ਗੱਲ ਨਹੀਂ ਦੱਸਦੇ ਹੈਗੇ, ਉਦੋਂ ਤੱਕ ਕੁਛ ਨਹੀਂ ਬਣਦਾ।
ਬਿਲਕੁਲ ਉਹੀ ਹੋਈ,
ਹੁਣ ਆਮ ਆਦਮੀ ਪਾਰਟੀ, ਕਾਂਗਰਸ ਨਹੀਂ ਹੈਗੇ, ਇਹਨਾਂ ਦੇ ਲਈ ਆਪਣੀ ਪਾਰਟੀ ਦੇ ਸਾਰੀ ਗੱਲਾਂ ਚੰਗੀਆਂ ਨੇ। ਜਦੋਂ ਆਮ ਆਦਮੀ ਪਾਰਟੀ ਗਲਤੀ ਕਰਦੀ ਹੈ, ਉਹ ਗਲਤੀ ਸਹੀ ਹੈ, ਜੇ ਗਲਤੀ ਸਹੀ ਹੈ ਫਿਰ ਪਿੱਟ ਸਿਆਪਾ ਤਾਂ ਹੋਊਗਾ ਹੀ।
ਬਿਲਕੁਲ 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 ਇਹੀ ਗੱਲ ਆਪਾਂ ਕਰਨੀ ਚਾਹੁੰਦੇ ਹਾਂ ਵੱਡੇ ਵੱਡੇ ਲੀਡਰਾਂ ਨੇ ਘਰ ਬਦਲੇ ਨੇ, ਆਹ ਢੀਂਡਸਾ ਹੋਰੀਂ ਚੱਲ ਗਏ, ਇੱਧਰ ਵਾਪਸ ਆ ਗਏ। ਉਸ ਤੋਂ ਪਹਿਲਾਂ ਬ੍ਰਹਮਪੁਰਾ ਹੋਣੀਂ ਦੇਖ ਲਓ, ਸੇਵਾ ਸਿੰਘ ਸੇਖਵਾਂ ਹੋਰੀਂ ਦੇਖ ਲਓ, ਸੁਖਪਾਲ ਖਹਿਰਾ ਹੋਣੀਂ ਦੇਖ ਲਓ, ਜਗਮੀਤ ਬਰਾੜ ਹੋਰੀਂ ਦੇਖ ਲਓ। ਬਹੁਤ ਸਾਰੇ ਨਾਮ ਨੇ ਜਿਹੜੇ ਬਾਰ-ਬਾਰ ਸਾਹਮਣੇ ਆਉਣਗੇ ਜਦੋਂ ਆਪਾਂ ਗੱਲ ਕਰਾਂਗੇ। ਰਾਮੂਵਾਲੀਆ ਹੋਰੀਂ, ਠੀਕ ਹੈ, ਬੜੇ ਘਾਗ ਲੀਡਰ ਜਿਹੜੇ ਆਪਾਂ ਕਹਿੰਦੇ ਆ ਉਹਨਾਂ ਨੂੰ, ਜਿਨ੍ਹਾਂ ਨੂੰ ਸਿਆਸਤ ਦਾ ਕਿਹਾ ਜਾ ਸਕਦਾ ਕਿ ਇਹ ਬੜੇ ਤਕੜੇ ਥੰਮ੍ਹ ਨੇ ਸਿਆਸਤ ਦੇ, ਉਹਨਾਂ ਨੇ ਵੀ ਆਪਾਂ ਕਹਿ ਲਓ ਕਿ ਪਾਰਟੀਆਂ ਛੱਡੀਆਂ, ਬਦਲੀਆਂ।
ਜੀ
ਪਰ ਗੱਲ ਹੁਣ ਉਹੀ ਗੱਲ ਉਰੇ ਆ ਜਾਂਦੀ ਕਿ ਹੁਣ ਸਮਾਂ ਹੈ, ਲੋਕ ਜੇ ਆਪਣਾ ਭਵਿੱਖ ਸਵਾਰ ਸਕਦੇ ਆ ਤਾਂ ਘੱਟੋ ਘੱਟ ਕੁਐਸਚਨ ਤਾਂ ਕਰ ਲੈਣ ਵੋਟ ਪਾਉਣ ਤੋਂ ਪਹਿਲਾਂ, ਜਦੋਂ ਤੁਹਾਡੇ ਕੋਲ ਵੋਟ ਮੰਗਣ ਆਉਂਦੇ ਆ।
ਜੀ
ਐਂ ਸੋਚ ਲਓ ਕਿ ਸਾਡੀ ਹੁਣ ਵੋਟ ਦਾ ਆਖਰੀ ਪੜਾਅ ਹੈਗਾ, ਵੋਟ ਪਾਉਣ ਦੀ ਆਖਰੀ ਉਹ ਚੱਲ ਰਹੀ ਹੈ ਹੁਣ, ਸ਼ਾਇਦ ਇਸ ਤੋਂ ਬਾਅਦ ਕਿਤੇ ਵੋਟ ਪਵੇ ਨਾ ਪਵੇ, ਕਿਸ ਤਰ੍ਹਾਂ ਦਾ ਮਾਹੌਲ ਹੋਵੇ ਅੱਗੇ, ਦੇਸ਼ ਦਾ ਕੌਣ ਰਾਜਾ ਬਣੇ, ਕਿੱਦਾਂ ਦੇ ਪਾਲਿਸੀ ਲੈ ਕੇ ਆ ਜਾਵੇ। ਦੇਖਿਆ ਹੀ ਹੈ ਪਿਛਲੇ ਹੁਣ 10 ਸਾਲਾਂ ਤੋਂ ਦੇਸ਼ ਦੀ ਹਾਲਤ ਕੀ ਬਣੀ ਹੈ, ਕੀ ਨਹੀਂ ਬਣੀ। ਪਰ ਲੋਕ ਇਸ ਮੁੱਦੇ ਤੇ ਆਉਂਦੇ ਹੀ ਨਹੀਂ ਕਿ ਦੇਸ਼ ਨਿਘਾਰ ਵੱਲ ਗਿਆ ਹੈ ਕਿ ਸੁਧਾਰ ਹੋਇਆ ਕੁਛ। ਨਾ ਹੀ ਉਹ ਸੋਚਣਾ ਚਾਹੁੰਦੇ ਨੇ, ਨਾ ਹੀ ਉਹ ਸੁਣਨਾ ਚਾਹੁੰਦੇ ਨੇ।
ਜੀ ਜੀ
ਉਹ ਲੱਲਾ ਲੱਲਾ ਕਰਕੇ ਜਾਂ ਹੋਰ ਜਿਹੜੀਆਂ ਆਲੇ ਦੁਆਲੇ ਵਾਲੀਆਂ ਵੀਡੀਓਜ਼ ਵਗੈਰਾ ਹੈਗੀਆਂ ਉਹਨਾਂ ਦੇ ਵਿੱਚ ਉਹਨਾਂ ਨੂੰ ਆਪਾਂ ਕਹਿ ਲਓ ਗਲਤਾਨ ਕਰਤਾ, ਸੋਚਣ ਸ਼ਕਤੀ ਉਹਨਾਂ ਦੀ ਖੋਹ ਲਈ ਹੈ। ਸੋ ਜ਼ਰੂਰਤ ਹੈ ਅੱਜ ਕਿ ਲੋਕ ਸਮਝ ਲੈਣ, ਸਮਾਂ ਆ, ਜੇ ਸਮਾਂ ਖੁੰਝ ਗਿਆ ਪਤਾ ਨਹੀਂ ਕਦੋਂ ਹੱਥ ਆਊਗਾ ਫਿਰ ਮੁੜ ਕੇ।
ਜੀ ਬਿਲਕੁਲ।
ਜੀ
ਸ਼ੁਕਰੀਆ ਪਰਮਿੰਦਰ ਜੀ, ਵਿਚਾਰ ਰੱਖਣ ਦੇ ਲਈ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਸ਼ੁਕਰੀਆ।
ਜੀ ਦੋਸਤੋ, ਦੇਖੋ ਕਿ ਆਮ ਆਦਮੀ ਪਾਰਟੀ ਨੂੰ ਇਹ ਸੁਨੇਹਾ ਵੀ ਹੈ, ਮੈਸੇਜ ਵੀ ਹੈ ਕਿ ਤੁਹਾਡੀ ਜਿਹੜੀ ਰਣਨੀਤੀ ਸੀ ਉਹ ਹੋਰ ਰਣਨੀਤੀ ਸੀ। ਜੇਕਰ ਤੁਸੀਂ ਇੱਦਾਂ ਹੀ ਚੱਲਦੇ ਰਹੇ ਤਾਂ ਰਾਹੁਲ ਗਾਂਧੀ ਦੇਖ ਲਓ ਕਿ 55 ਸਾਲ ਦੀ ਉਮਰ ਦੇ ਵਿੱਚ ਟਰੱਕ ਚਲਾ ਕੇ ਦਿਖਾਉਂਦਾ ਉਹ ਕਿ ਇੱਦਾਂ ਟਰੱਕ ਚੱਲਦਾ, ਸਾਨੂੰ ਸਾਡੀ ਸਰਕਾਰ ਬਣਾ ਦਿਓ। ਸੁਖਬੀਰ ਸਿੰਘ ਬਾਦਲ ਪੰਜਾਬ ਬਚਾ ਰਹੇ ਪਰ ਸੱਤਾ ਦੇ ਵਿੱਚ ਨਹੀਂ ਆ ਰਹੇ। ਇਹ ਤੁਹਾਡੇ ਨਾਲ ਵੀ ਹੋ ਜੂਗੀ ਜੇ ਤੁਸੀਂ ਆਹੀ ਚੱਲਦੇ ਰਹੇ ਤਾਂ ਕੁਛ ਕੁ MLA ਨੇ ਤੁਹਾਨੂੰ ਝਾੜਨੇ ਪੈਣੇ ਹੈ ਤੇ ਫਿਰ ਭਾਵੇਂ ਤੁਸੀਂ ਅਗਲੇ ਵਾਰ ਵੀ ਰਾਜ ਕਰ ਲਿਓ, ਨਹੀਂ ਫਿਰ 3 ਸਾਲ ਇਹ ਜਿਹੜੇ ਨੇ ਤੁਹਾਡੇ ਕੋਲ ਆਹੀ ਨੇ, ਜੋ ਮਰਜ਼ੀ ਕਰ ਲਿਓ।